ਜਨਮ ਤੋਂ ਬਾਅਦ ਛੋਟਾ ਜਿਹਾ ਸੀ ਮੈਂ, 8 ਕੁ ਮਹੀਨੇ ਦਾ ਸੀਗਾ, ਜਦੋਂ ਇੱਕ ਮਾਪਿਆਂ ਨੂੰ ਚਾਅ ਹੁੰਦਾ ਵੀ ਸਾਡਾ ਬੱਚਾ ਹੁਣ ਤੁਰਨ ਲੱਗ ਗਿਆ ਹਨਾ।
ਜੀ।
ਮੇਰੇ ਵੀ ਮਾਪਿਆਂ ਦੀ ਇੱਕ ਵੀ ਚਾਅ ਸੀਗਾ ਵੀ ਸਾਡਾ ਬੱਚਾ ਹੁਣ ਅਮਰੀਕ ਹੌਲੀ ਹੌਲੀ, ਪਹਿਲਾਂ ਮੀਕਾ ਕਹਿੰਦੇ ਹੁੰਦੇ ਸੀਗੇ ਤੇ ਵੀ ਹਾਂ ਵੀ ਚਾਅ ਸੀ ਮੰਮੀ ਨੂੰ ਵੀ ਮੀਕਾ ਤੁਰਨ ਲੱਗ ਚੱਲਿਆ ਹੌਲੀ ਹੌਲੀ ਹਨਾ। ਬਸ ਇਹੀ ਸੀ ਵੀ ਅੱਜ ਇਹਦੇ ਮੈਂ ਡੈਡੀ ਨੂੰ ਦੱਸੂਗੀ, ਉਹ ਕਿਤੋਂ ਬਾਹਰੋਂ ਆਊ ਕੰਮ ਤੋਂ ਹਨਾ, ਦੱਸੂਗੀ ਵੀ ਅੱਜ ਇਹਨੇ 2 ਲਾਂਘਾਂ ਭਰੀਆਂ, ਅੱਜ ਇਹਨੇ 3 ਲਾਂਘਾਂ ਭਰੀਆਂ ਮੰਜੇ ਨਾਲ ਤੁਰ ਤੁਰ ਕੇ।
ਜੀ।
ਬਸ ਉਹ ਮੇਰੀ ਮਾਂ ਦਾ ਸੁਪਨਾ ਨਹੀਂ ਪੂਰਾ ਹੋਇਆ। ਤੇ 8-9 ਮਹੀਨਿਆਂ ਦਾ ਸੀ ਮੈਂ ਜਦੋਂ ਮੈਨੂੰ ਪ੍ਰੋਬਲਮ ਹੋ ਗਈ।
ਉੱਥੇ ਜੀ।
ਮੈਂ ਕਹਿੰਦਾ ਵੀ ਲੱਕੀ ਮੈਂ ਭਾਗਾਂ ਵਾਲਾ ਸੀਗਾ ਹਨਾ, ਜਿਹੜਾ ਮੇਰਾ ਉਸਤਾਦ ਸੀਗਾ ਬੂਟਾ ਉਮਰੀ ਹਨਾ, ਉਹ ਮੈਨੂੰ ਘਰੋਂ ਲੈ ਜਾਂਦਾ ਹੁੰਦਾ ਸੀਗਾ ਤੇ ਮੈਨੂੰ ਘਰੇ ਹੀ ਛੱਡ ਦੇਣਾ।
ਜੀ।
ਮੈਂ ਕਹਿੰਦਾ ਵੀ ਮੈਂ ਅੱਜ ਵੀ ਮੈਂ ਉਹਦਾ ਦੇਣਾ ਨਹੀਂ ਦੇ ਸਕਦਾ ਉਹ ਬੰਦੇ ਦਾ। ਤੁਹਾਡਾ ਅੰਦਾਜ਼ਾ ਬਿਲਕੁਲ ਹਨਾ ਸਹੀ ਆ। ਉਹ ਕੋਈ ਪਲੇਅਰ ਮੈਨੂੰ ਮਿਲਦਾ, ਉਹਨੂੰ ਮੈਂ ਕੁਛ ਨਹੀਂ ਪੁੱਛਣਾ, ਬਸ ਮੈਨੂੰ ਇਹ ਹੁੰਦਾ ਵੀ ਮੈਂ ਉਹਨੂੰ ਬੋਲਣ ਦਾ ਮੌਕਾ ਦੇਵਾਂ।
ਜੀ।
ਉਹ ਹੌਲੀ ਹੌਲੀ ਮੈਨੂੰ ਆਪ ਹੀ ਦੱਸ ਜਾਂਦਾ ਵੀ ਮੇਰਾ ਇੱਥੇ ਆਹ ਸੀ, ਇੱਥੇ ਆਹ ਸੀ।
ਜੀ।
ਬਾਕੀ ਮੈਂ ਹੁਣ ਨਾ ਤਾਂ ਉਹਦੇ ਤੋਲਿਆ ਜਾ ਸਕਦਾ, ਨਾ ਮਿਣਿਆ ਜਾ ਸਕਦਾ, ਨਾ ਗਿਣਿਆ ਜਾ ਸਕਦਾ ਜੋ ਪ੍ਰੋਫੈਸਰ ਮੱਖਣ ਸਿੰਘ ਨੇ ਕਰਤਾ, ਬਾਅਦ ਚ ਮੱਖਣ ਅਲੀ।
ਵਾਹ ਜੀ ਵਾਹ। ਜੀ।
ਸਿਰਫ ਉਹਨਾਂ ਨੂੰ ਦੇਖ ਕੇ ਵੀ ਉਹ ਪਲੇਅਰਾਂ ਬਾਰੇ ਦੱਸਦੇ ਸੀ ਲੋਕਾਂ ਨੂੰ ਹਨਾ। ਜਦੋਂ ਕੋਈ ਮੈਨੂੰ ਪਲੇਅਰ ਮਿਲਦਾ, ਮੈਨੂੰ ਇਹ ਹੁੰਦਾ ਵੀ ਮੈਂ ਡੂੰਘਾਈ ਜਾਵਾਂ, ਜੋ ਲੋਕਾਂ ਨੂੰ ਨਹੀਂ ਪਤਾ ਉਹ ਪਲੇਅਰ ਬਾਰੇ, ਉਹ ਵੀ ਮੈਂ ਸਾਹਮਣੇ ਲੈ ਕੇ ਆਵਾਂ।
ਜੀ।
ਬਿਲਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਘੁਮਾਣ ਪਿੰਡ ਆ ਹਨਾ, ਉੱਥੇ ਮੈਨੂੰ ਇੱਕ ਇਹੋ ਜਿਹੇ ਇਨਸਾਨ ਨਾਲ ਹਨਾ ਵੀ ਮੈਂ ਪਹਿਲਾਂ ਉਹਨੂੰ ਨਹੀਂ ਜਾਣਦਾ ਸੀ ਉਹ ਕੌਣ ਆ, ਤੇ ਉਹ ਸ਼ਾਇਦ ਮੈਨੂੰ ਨਹੀਂ ਜਾਣਦੇ ਸੀ ਕਿ ਮੈਂ ਕੌਣ ਆ। ਟੂਰਨਾਮੈਂਟ ਤੇ ਉਹ ਆਏ ਸੀਗੇ ਉੱਥੇ ਘੁਮਾਣ ਪਿੰਡ ਹਨਾ, ਤੇ ਯਾਨੀ ਕਿ ਜਦੋਂ ਮੈਂ ਉੱਥੋਂ 15 ਕੁ ਮਿੰਟ ਦਾ ਹੀ ਮੌਕਾ ਮੈਨੂੰ ਬੋਲਣ ਦਾ ਦਿੱਤਾ ਉਹਨਾਂ ਨੇ, ਕਿਉਂਕਿ ਨਵੇਂ ਨੂੰ ਨਹੀਂ ਕੋਈ ਹਨਾ, ਤੇ ਉਹਨਾਂ ਨੇ ਮੈਨੂੰ 15 ਕੁ ਮਿੰਟ ਦਾ ਮੌਕਾ ਦਿੱਤਾ ਜਿੱਦਾਂ ਮੈਨੂੰ ਉਹਨਾਂ ਨੇ, ਤੇ ਫਿਰ ਉਹ 15 ਮਿੰਟਾਂ ਨੇ ਮੇਰੀ ਜ਼ਿੰਦਗੀ ਬਦਲਤੀ। ਮੈਨੂੰ ਬਸ ਇਹੀ ਹੈ, ਮੈਂ ਕਹਿੰਦਾ ਵੀ ਵਾਹਿਗੁਰੂ ਉਸ ਟਾਈਮ ਆਪ ਵੇਂਹਦਾ ਸੀ ਹਨਾ। ਜਦੋਂ ਮੈਂ ਬੋਲਿਆ ਉੱਥੇ ਤੇ ਟੂਰਨਾਮੈਂਟ ਖਤਮ ਹੋ ਗਿਆ, ਇਨਸਾਨ ਆਇਆ, ਉਹ ਪਹਿਲਾਂ ਮੈਨੂੰ ਨਹੀਂ ਪਤਾ ਉਹਨੇ ਕਿੱਦਾਂ, ਉਹ ਪਹਿਲਾਂ ਕਮੇਟੀ ਨਾਲ ਕਿਤੇ ਗੱਲ ਕੀਤੀ ਵੀ ਉਹ ਮੁੰਡਾ ਕੌਣ ਆ ਕਿੱਦਾਂ ਹਨਾ। ਬਾਅਦ ਚ ਮੈਂ ਹੌਲੀ ਹੌਲੀ ਆਪ ਹੀ ਜਿੱਦਾਂ ਉਹਨਾਂ ਕੋਲੇ ਚਲਾ ਗਿਆ ਹਨਾ। ਮੈਂ ਕਿਹਾ ਜੀ ਮੈਂ commentary ਕਰਦਾ ਸੀਗਾ। ਕਹਿੰਦਾ ਅੱਛਾ ਤੂੰ ਸੀ commentary ਕਰਦਾ? ਮੈਂ ਕਿਹਾ ਹਾਂ। ਕਹਿੰਦੇ ਕੀ ਨਾਮ? ਮੈਂ ਕਿਹਾ ਜੀ ਮੇਰਾ ਨਾਮ ਅਮਰੀਕ ਆ। ਕਹਿੰਦਾ ਠੀਕ ਆ, ਮੈਂ ਤੇਰਾ ਨਾਂ ਸੁਣਿਆ ਹਨਾ। ਫਿਰ ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਵੀ ਗਿਆ ਕਿਤੇ ਬਾਹਰ ਕਿਤੇ? ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਮਿੱਟੀ ਨੂੰ ਕੋਈ ਨਹੀਂ ਲਿਜਾਂਦਾ, ਹੁਣ ਪਤਾ ਜੋ ਕੁਝ ਹੋ ਰਿਹਾ, ਮੇਰੀ ਜਿਹੜੀ ਸੋਚ ਸੀ ਉਹਨਾਂ ਨੂੰ ਮੈਂ ਕਹਿਤਾ। ਉਹਨਾਂ ਨੇ ਮੈਨੂੰ ਇਹ ਇੱਕ ਵਾਅਦਾ ਕੀਤਾ ਸੀ, ਕਹਿੰਦਾ ਵੀ ਅਮਰੀਕ ਮੈਂ ਵਾਅਦਾ ਨਹੀਂ ਕਰਦਾ ਪਰ ਮੈਂ ਕੋਸ਼ਿਸ਼ ਕਰੂੰਗਾ ਹਨਾ। ਬਾਕੀ ਉਹ ਪਿੰਕਾ ਸੇਖੋਂ ਹੁਣ ਤੇ ਦੁਨੀਆ ਨੂੰ ਵੀ ਹਨਾ ਜਾਣਦੀ ਉਹਨਾਂ ਨੂੰ ਬਹੁਤ, ਜਾਣੀ ਕਿ ਉਹਨਾਂ ਨੇ ਜੋ ਮੇਰੇ ਲਈ ਕਰਤਾ। ਪਹਿਲੀ ਵਾਰੀ ਉਹ ਲੈ ਕੇ ਗਏ ਸੀ, ਤੇ ਬਾਕੀ ਜਸਪਾਲ ਸਿੰਘ ਜੀ ਤਾਰਪੁਰ, ਉਹਨਾਂ ਨੇ ਮਿਲ ਕੇ ਮੇਰਾ ਇੰਨਾ ਕਰ ਦਿੱਤਾ, ਪਰ ਜੋ ਪਿੰਕਾ ਕਰ ਗਿਆ ਜ਼ਿਆਦਾ ਨਹੀਂ, ਪਰ ਜਦੋਂ ਨਾ ਮੰਨ ਲਓ ਵੀ ਮੈਨੂੰ ਇਹ ਸੀ, ਮੈਨੂੰ ਸਪੋਰਟ ਸੀ ਉਹ ਬੂਟੇ ਦੀ ਸੀ ਹਨਾ, ਵੀ ਉਹਨੇ ਪਹਿਲਾਂ ਹੀ ਗੱਲ ਹਾਂ ਅਰੇਂਜ ਕਰ ਲੈਂਦੇ ਸੀਗੇ ਵੀ ਅਮਰੀਕ ਆਊਗਾ ਇਦਾਂ ਕਰਕੇ। ਪਰ ਮੈਨੂੰ ਜ਼ਿਆਦਾ ਕਿਤੇ ਪ੍ਰੋਬਲਮ ਨਹੀਂ ਆਈ ਵੀ ਮੈਂ ਕਿਸੇ ਨੇ ਮੈਨੂੰ ਇਦਾਂ ਨਹੀਂ ਕਿਹਾ ਵੀ ਨਹੀਂ ਕਰਨ ਦੇਣੀ। ਤਾਂ ਪਹਿਲਾਂ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਮੈਨੂੰ ਪੜ੍ਹਨ ਨਾਲ ਬਹੁਤ ਜ਼ਿਆਦਾ ਸੀ ਵੀ ਮੈਂ ਪੜ੍ਹਾਈ ਕਰ ਲਾਂ ਹਨਾ, ਘਰਦਿਆਂ ਦਾ ਵੀ ਸੀ ਵੀ ਪੜ੍ਹ ਲਵੇ ਹਨਾ।
ਜੀ।
ਉਹੀ ਜਿਹੜਾ ਮੈਂ ਅੱਗੇ ਦੀ ਅੱਗੇ ਲਾਇਆ, ਮੈਂ ਹੁਣ ਵੀ ਕਿਤਾਬਾਂ ਦਾ ਖਹਿੜਾ ਨਹੀਂ ਛੱਡਦਾ ਹਨਾ। ਕਿਤੇ ਵੀ ਮੈਂ ਕਹਿੰਦਾ ਵੀ ਜੇ ਕੋਈ ਮੇਰੇ ਘਰ ਆ ਕੇ ਦੇਖੇ, ਜਿਹੜੇ ਬੈੱਡ ਤੇ ਮੈਂ ਹੋਊਂਗਾ ਮੇਰੇ ਆਸੇ-ਪਾਸੇ ਕਿਤਾਬਾਂ ਹੀ ਹੋਣਗੀਆਂ। ਹਾਂ, ਮੈਂ ਕਹਿੰਦਾ ਜਦੋਂ ਵੀ ਮੌਕਾ ਮਿਲੇ ਵੀ ਕਿਤਾਬਾਂ ਪੜ੍ਹ ਲਈਏ। ਪ੍ਰੋਫੈਸਰ ਸਾਹਿਬ ਨੇ ਇਹ ਗੱਲ ਆਖੀ ਸੀਗੀ, ਵੀ ਜੇ ਤੁਹਾਨੂੰ ਕੋਈ ਟੂਰਨਾਮੈਂਟ ਤੇ ਨਹੀਂ ਸੱਦਦਾ, ਤੁਸੀਂ ਹਫ਼ਤੇ ਦੇ ਵਿੱਚ 4 ਦਿਨ 3 ਦਿਨ ਵਿਹਲੇ ਰਹਿ ਜਾਂਦੇ ਹੋ ਨਾ, 2 ਦਿਨ ਵਿਹਲੇ ਰਹਿ ਜਾਂਦੇ ਹੋ, ਤੁਸੀਂ ਕਿਤਾਬਾਂ ਪੜ੍ਹ ਲਓ ਵੀ ਤੁਹਾਡੇ ਕਿਤੇ ਨਾ ਕਿਤੇ ਕੰਮ ਆਉਣਗੇ। ਹੁਣ ਇੱਕ ਨਾਰਮਲ ਜਿਹੀ ਗੱਲ ਆ ਵੀ ਜਿਹੜੀ ਭਲਵਾਨੀ ਆ ਹਨਾ, ਉਹ ਵੀ ਬਹੁਤ ਔਖੀ ਆ। ਇਹ ਵੀ ਏਡੇ ਲੋਕਾਂ ਦੇ ਸਾਹਮਣੇ ਬੋਲਣਾ ਹਨਾ, ਭਲਵਾਨੀ ਲਈ ਖੁਰਾਕ, ਮਿਹਨਤ ਹਨਾ, ਤੇ ਬੋਲਣ ਲਈ ਮੈਂ ਤਾਂ ਕਹਿੰਦਾ ਵੀ ਜਿਹੜੇ ਕਿਤਾਬਾਂ ਪੜ੍ਹ ਲਓ। ਮੈਂ ਸਲਾਹ ਸਾਰਿਆਂ ਨੂੰ ਇਹੀ ਦਿੰਦਾ ਜਿਹੜੇ ਹੋਰ ਮੁੰਡੇ ਆਉਂਦੇ ਆ ਵੀ ਜੋ ਕੁਛ ਆਪਾਂ ਨੂੰ ਕਿਤਾਬਾਂ ਚੋਂ ਮਿਲ ਗਿਆ ਉਹ ਕਿਤੇ ਨਹੀਂ। ਪਰ ਤੁਹਾਡੀਆਂ ਗੱਲਾਂ ਤੋਂ ਮੈਨੂੰ ਪਤਾ ਲੱਗਿਆ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ। ਪਰ ਮੈਂ ਥੋੜ੍ਹਾ ਜਿਹਾ ਜਿੱਥੇ ਤੱਕ ਵੀ ਤੁਹਾਡੇ ਕਹਿਣ ਤੋਂ ਮੈਨੂੰ ਪਤਾ ਲੱਗਾ ਵੀ ਜਿਹੜੀ ਮੈਂ ਨਾ ਕੰਵਰ ਗਰੇਵਾਲ ਨੂੰ ਬਹੁਤ ਜ਼ਿਆਦਾ ਸੁਣਦਾ ਵੀ ਹੱਦੋਂ ਵੱਧ, ਜਦੋਂ ਮੈਂ ਕਿਤੇ ਫ੍ਰੀ ਹੋਵਾਂ ਹਨਾ, ਮੇਰੇ ਕੰਨਾਂ 'ਚ ਵੱਜੂਗਾ ਤੇ ਮੇਰੇ ਉਹੀ ਵੱਜੂਗਾ।